ਉਹ ਜੇ ਕਿਤੇ ਬੰਦਾ ਮੋਟਰਸਾਈਕਲ ਦਾ ਸਟੈਂਡ ਚੁੱਕਣਾ ਭੁੱਲ ਜੇ ਨਾ, ਰਾਹ 'ਚ ਸੱਤੀ ਬੰਦੇ ਮਿਲਦੇ ਆ। ਇੱਕ ਕਹਿੰਦਾ ਸਟੈਂਡ ਚੁੱਕ ਲੈ, ਕਿਉਂ ਮਰਨਾ ਈ? ਦੂਜਾ ਕਹਿੰਦਾ ਸਟੈਂਡ ਚੁੱਕ ਲੈ, ਕਿਉਂ ਡਿੱਗਣਾ ਈ? ਜੇ ਬੰਦਾ ਕਿਤੇ ਵਿਆਹ ਕਰਾਉਣ ਚੱਲਿਆ ਹੋਵੇ ਨਾ, ਸਿਹਰਾ ਬੰਨ੍ਹ ਕੇ ਗੱਡੀ 'ਚ ਬੈਠਾ ਹੋਵੇ, ਉਦੋਂ ਬੰਦਾ ਕੋਈ ਨੱਚਦਾ ਵਾ, ਕੋਈ ਭੁੜਕਦਾ ਵਾ, ਉਦੋਂ ਕੋਈ ਨਹੀਂ ਆਵਾਜ਼ ਮਾਰ ਕੇ ਆਂਦਾ ਵੀ ਸ਼ਰਾ ਲਾ ਕੇ ਰੱਖ ਦੇ, ਕਿਉਂ ਮਰਨਾ ਈ? ਉਦੋਂ ਕੋਈ ਨਹੀਂ ਆਂਦਾ ਵੀ ਅੱਗੇ ਮੌਤ ਖਲੋਤੀ, ਨਾ ਜਾ।
ਹਾਂਜੀ।
ਵੇਲਾ ਉੱਥੇ ਹੀ ਹਾਂਜੀ ਹਾਂਜੀ ਕਰੀ ਜਾਂਦੇ ਹੈ। ਕਿਤੇ ਨਾ ਕਿਤੇ ਲਾਗੇ ਆ ਕੇ ਪੁੱਛਣਾ ਹੁੰਦਾ ਵੀ ਕੋਈ ਗੱਲਬਾਤ ਹੈਗੀ, ਮੈਂ ਲਾਗੇ ਆ ਕੇ ਪੁੱਛਣਾ, ਉੱਥੇ ਹੀ ਹਾਂਜੀ ਹਾਂਜੀ ਕਰੀ ਜਾਂਦੇ ਜੇ। ਇਸ ਕਰਕੇ ਵਿਆਹ ਕੇ ਲਿਆਏ ਨਾ ਤੁਸੀਂ ਮੈਨੂੰ ਇਸ ਘਰ ਵਿੱਚ ਕਿ ਮੈਂ ਸਾਰਾ ਦਿਨ ਰਸੋਈ 'ਚ ਵੜੀ ਰਵਾਂ, ਰਸੋਈ ਦਾ ਕੰਮ ਕਰਦੀ ਰਵਾਂ, ਬਸ ਘਰ ਨੂੰ ਹੀ ਸਾਫ਼ ਕਰੀ ਜਾਵਾਂ। ਇਸੇ ਕਰਕੇ ਵਿਆਹ ਕੇ ਲਿਆਂਦਾ ਸੀ ਨਾ ਤੁਸੀਂ ਮੈਨੂੰ, ਦੱਸੋ ਹੁਣ।
ਯਾਰ ਤੂੰ ਨਹੀਂ ਕਰਨਾ ਕੰਮ ਤੇ ਨਾ ਕਰ ਯਾਰ, ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਨਾ ਕਰ, ਕੋਈ ਰਸੋਈ ਦਾ ਕੰਮ ਕਰਨ ਦੀ ਲੋੜ ਨਹੀਂ, ਕੋਈ ਘਰ ਦਾ ਕੰਮ ਕਰਨ ਦੀ ਲੋੜ ਨਹੀਂ। ਪਰ ਇੱਕ ਗੱਲ ਹੈਗੀ ਓ।
ਕੀ?
ਜਦੋਂ ਮੈਂ ਦਫ਼ਤਰ ਜਾਣਾ ਨਾ, ਜਦੋਂ ਰੋਟੀ ਦੇ ਡੱਬੇ ਖੁੱਲਦੇ ਆ, ਸਭ ਤੋਂ ਪਹਿਲਾਂ ਮੇਰਾ ਟਿਫਨ ਖਾਲੀ ਹੋ ਜਾਂਦਾ ਜੀ। ਕਹਿੰਦੇ ਭਾਬੀ ਨੇ ਇੰਨੀ ਸਵਾਦ ਰੋਟੀ ਬਣਾ ਕੇ ਭੇਜੀ, ਮਿੰਟੋ ਮਿੰਟੀ ਖਤਮ। ਤੇ ਜਦੋਂ ਕੋਈ ਘਰ ਆਉਂਦਾ ਨਾ, ਘਰ ਵੜਦੇ ਸਾਰ ਕਹਿੰਦਾ ਯਾਰ ਇੰਨੀ ਸਫਾਈ ਤੁਹਾਡੇ ਘਰ, ਇੰਨੀ ਸਫਾਈ ਆ, ਤਾਂ ਭਾਬੀ ਇੰਨੀ ਸਫਾਈ ਰੱਖਦੀ ਆ, ਅੱਗੇ ਤੇਰੀ ਮਰਜ਼ੀ ਹੈ।
ਲੈ ਮੇਰਾ ਤੇ ਜੀ ਦਿਮਾਗ ਹੀ ਖਰਾਬ ਹੋ ਗਿਆ। ਮੈਂ ਤੇ ਐਵੇਂ ਖਿੱਜ ਪੈਣੀ ਮਾਸਾ ਕਿ ਕਿਤੇ ਤੁਸੀਂ ਦੱਸ ਹੀ ਗੱਲਾਂ ਕਰਦੇ। ਘਰ ਮੇਰਾ ਆ ਜੀ, ਰਸੋਈ ਮੇਰੀ ਆ, ਦੱਸ ਮੈਂ ਹੀ।
ਲੁੱਚੇ ਬੁੜਿਆ।
ਹਾਂ।
ਇੱਕ ਚੰਗੀ ਖਬਰ ਆ, ਇੱਕ ਮਾੜੀ।
ਪਹਿਲਾਂ ਚੰਗੀ ਖਬਰ ਦੱਸ।
ਮੇਰੀ ਨਾ ਪੁਲਿਸ ਦੀ ਨੌਕਰੀ ਲੱਗ ਗਈ ਆ।
ਅੱਛਾ, ਵਧਾਈ ਹੋਵੇ। ਚੱਲ ਹੁਣ ਮਾੜੀ ਖਬਰ ਦੱਸ।
ਬੁੜਿਆ, ਮੈਨੂੰ ਪਤਾ ਤੂੰ ਨੰਬਰ ਦੋ ਦੇ ਕੰਮ ਕਰਦਾ ਆ, ਹੁਣ ਤੂੰ ਜਾਏਂਗਾ ਜੇਲ੍ਹ।
ਲੈ ਹੁਣ ਰਮਨ ਦਾ ਵਿਆਹ ਹੋਰ ਆ ਗਿਆ, ਦੋ ਸੂਟ ਹੋਰ ਲੈਣੇ ਪੈਣਗੇ।
ਦੋ ਸੂਟ ਹੋਰ ਲੈਣੇ ਪੈਣਗੇ? ਆਹ ਦਸ ਦਿਨ ਪਹਿਲਾਂ ਵਿਆਹ ਤੇ ਤਾਂ ਸੂਟ ਲਏ ਸੀ, ਉਹਨਾਂ ਨੂੰ ਕੀ ਹੋ ਗਿਆ? ਉਹੀ ਪਾ ਲਈ।
ਉਹ ਸਾਰੇ ਦੇਖੇ ਹੋਏ ਐ, ਐਵੇਂ ਪਾ ਲਾ।
ਖੜ ਜਾ ਫਿਰ, ਪਹਿਲਾਂ ਮੇਰੇ ਸਾਲਿਆਂ ਨੂੰ ਆਹ ਦੇਖਣ ਵਾਲਿਆਂ ਨੂੰ ਦੇਖਣਾ, ਇਹਨਾਂ ਨੇ ਤਪਾ ਰੱਖਿਆ, ਖਰਚੇ ਤੇ ਖਰਚਾ ਕਰਾਈ ਜਾਂਦੇ ਐ।
ਮੋਟੇ ਦਿਮਾਗ ਦਾ ਉਹਨਾਂ ਦਾ ਕੀ ਕਸੂਰ? ਉਹ ਤਾਂ ਦੇਖਣਗੇ, ਹੋਰ ਉਹ ਅੰਨੇ ਹੋ ਜਾਣ। ਸੂਟ ਤਾਂ ਮੈਂ ਹੀ ਪਾਉਂਗੀ, ਮੈਂ ਹੀ ਸੋਹਣੀ ਲੱਗੂੰਗੀ।
ਹਾਂ ਯਾਰ, ਇਹ ਤਾਂ ਮੈਂ ਸੋਚਿਆ ਹੀ ਨਹੀਂ।
ਉਹ ਮੇਰੇ ਨਵੇਂ ਕੱਪੜੇ ਕਿੱਥੇ ਫੂਕਤੇ? ਮੈਨੂੰ ਲੱਭ ਹੀ ਨਹੀਂ ਰਹੇ ਯਾਰ, ਮੈਂ ਵੱਡੇ ਪਾਰਟੀ ਤੇ ਜਾਣਾ ਹੈ।
ਨਵੇਂ ਕੱਪੜੇ ਤੁਹਾਡੇ ਸਾਰੇ ਧੋਣ ਵਾਲੇ ਪਏ ਨੇ।
ਤੇ ਤੇਰੇ ਹੱਥ ਟੁੱਟੇ ਹੋਏ ਨੇ, ਤੂੰ ਧੋ ਫੂਕ ਨਹੀਂ ਸਕਦੀ? ਜਿੱਦਣ ਦਾ ਤੇਰੇ ਨਾਲ ਵਿਆਹ ਕਰਾਇਆ, ਨਾ ਮੈਨੂੰ ਚੱਜ ਦਾ ਖਾਣ ਨੂੰ ਮਿਲਿਆ, ਨਾ ਚੱਜ ਦਾ ਪਾਉਣ ਨੂੰ ਮਿਲਿਆ। ਮੇਰੀ ਤਾਂ ਜ਼ਿੰਦਗੀ ਨਰਕ ਬਣ ਗਈ, ਨਰਕ।
ਬਾਹਲੀ ਨਾ ਮੇਰੇ ਨਾਲ ਬਕਵਾਸ ਕਰਨ ਦੀ ਲੋੜ ਨਹੀਂ। ਜੋ ਮੇਰਾ ਜੀ ਕਰੂਗਾ ਨਾ, ਮੈਂ ਉਹੀ ਕਰੂੰਗੀ। ਜੇ ਇੰਨੀ ਮੈਂ ਤੋਂ ਤੰਗੀ ਆ ਨਾ, ਮੈਂ ਆਵਦੀ ਮਾਂ ਨੂੰ ਫੋਨ ਕਰ ਦੇਣੀ, ਮੈਨੂੰ ਆ ਕੇ ਲੈ ਜਾਊਗੀ।
ਉਹ ਤੁਰ ਜਾ, ਤੁਰ ਜਾ, ਦੇਖਦੇ ਆ ਤੈਨੂੰ ਕਿੰਨਾ ਕੁ ਚਿਰ ਰੱਖੂਗੀ ਉਹ।
Hello mummy.
ਹਾਂ ਪੁੱਤ।
ਮੇਰੇ ਨਾ ਮੇਰੇ ਬੰਦੇ ਨਾਲ ਲੜਾਈ ਹੋ ਗਈ, ਮੈਨੂੰ ਬਹੁਤ ਪੁੱਠ ਸਿੱਧਾ ਬੋਲਦਾ ਇਹ। ਤੁਸੀਂ ਨਾ ਮੈਨੂੰ ਆ ਕੇ ਲੈ ਜਾਓ। ਜੇ ਮੈਂ ਚਾਰ ਪੰਜ ਮਹੀਨੇ ਤੁਹਾਡੇ ਕੋਲ ਰਹੂੰਗੀ ਨਾ, ਆਪੇ ਇਹਦੀ ਅਕਲ ਟਿਕਾਣੇ ਆਊਗੀ।
ਲੜੀ ਤਾਂ ਤੂੰ ਆਪਣੇ ਬੰਦੇ ਨਾਲ ਏ, ਸਾਡੇ ਨਾਲ ਕਿਹੜਾ ਵੈਰ ਕੱਢਣਾ ਇੱਥੇ ਆ ਕੇ? ਆਪ ਦੇ ਘਰ ਹੀ ਰਹੋ ਭਾਈ, ਤੇਰੇ ਅੱਗੇ ਹੱਥ ਬੰਨੇ।
ਹੁਣ ਤੁਰ ਗਈ ਪੇਕੇ। ਓਏ ਘਰਾਂ ਦੇ ਖਰਚੇ ਨਹੀਂ ਮਾਣ, ਨਾ ਕੰਮ ਕਰਨ ਨਾ ਧੰਦਾ ਕਰਨ, ਉਹ ਕਿੱਥੋਂ ਰੱਖ ਲੈਣਗੇ ਤੈਨੂੰ?
ਮੈਂ ਤੈਨੂੰ ਕਿਹਾ ਮੇਰਾ ਨੈਟ ਨਹੀਂ ਚੱਲਦਾ, ਮੈਂ ਤੈਨੂੰ ਸ਼ਾਮ ਨੂੰ ਕਰ ਦੂੰਗੀ, ਤੂੰ ਕੈਮਰਾ ਲਾਉ ਪਈ ਜਾਂਦੀ ਐ।
ਉਹ ਕੀ ਗੱਲ ਹੋ ਗਈ ਭਾਬੀ?
ਵੇ ਮੇਰੀ ਭੈਣ ਮੈਥੋਂ ਪੰਜ ਹਜ਼ਾਰ ਰੁਪਇਆ ਮੰਗਦੀ ਐ, ਮੇਰਾ ਨੈਟ ਨਹੀਂ ਚੱਲਦਾ, ਮੈਂ ਉਹਨੂੰ ਕਿਹਾ ਮੈਂ ਤੈਨੂੰ ਸ਼ਾਮ ਨੂੰ ਕਰ ਦੂੰ।
ਇਹ ਕਿੱਡੀ ਕੁ ਵੱਡੀ ਗੱਲ ਹੈ ਭਾਬੀ, ਤੂੰ ਮੈਨੂੰ ਕਹਿ ਦਿੰਦੀ ਵੀ ਮੇਰਾ ਨੈਟ ਨਹੀਂ ਚੱਲਦਾ, ਮੈਂ ਕਰ ਦਿੰਦਾ।
ਵੇ ਨਹੀਂ ਨਹੀਂ, ਤੂੰ ਕਾਹਨੂੰ ਖੇਚਲ ਕਰਨੀ ਐ?
ਓਹੋ, ਖੇਚਲ ਵਾਲੀ ਕਿਹੜੀ ਗੱਲ ਐ, ਮੈਂ ਹੁਣੇ ਕਰ ਦਿੰਨਾ। ਲੈ ਹੋ ਗਿਆ, ਕਰ ਲੈ।
ਵੇ ਕੀ ਕਰ ਲੈ?
ਉਹ ਹੌਟਸਪੌਟ ਔਨ ਕਰਤਾ ਮੈਂ, ਕਨੈਕਟ ਕਰ ਲੈ ਤੇ ਪੈਸੇ ਪਾ ਦੇ ਅਗਲੀ ਨੂੰ। ਲੈ ਇੰਨੇ ਨਾਲ ਮੇਰਾ ਕੀ ਵਿਗੜ ਗਿਆ? ਪਾ ਦੇ ਪਾ ਦੇ ਪੈਸੇ ਛੇਤੀ ਹੁਣ।
ਉਹ ਨਿਕਲਿਆ ਹੁਣ ਬਾਹਰੇ, ਬਾਅਦ ਚ ਨਾਕਿਆਂ ਦਾ ਟਾਈਮ ਹੋ ਜਾਊਗਾ, ਆਪਣੀ ਗੱਡੀ ਦੇ ਕਾਗਜ਼ ਵੀ ਨਹੀਂ ਪੂਰੇ।
ਵੇ ਖੜ ਜਾ ਦੋ ਮਿੰਟ, ਮੈਨੂੰ ਚੱਜ ਨਾਲ ਤਿਆਰ ਤਾਂ ਹੋ ਲੈਣ ਦੇ, ਫੇਰ ਹੀ ਲੋਕ ਕੁਛ ਨਾ ਕੁਛ ਕਹਿਣਗੇ।
ਕੀ ਗੱਲ, ਲੋਕਾਂ ਨੇ ਕੀ ਕਹਿਣਾ?
ਵੇ ਆਹੀ ਕਹਿਣਗੇ, ਲੰਗੂਰ ਦੇ ਹੱਥ 'ਚ ਅੰਗੂਰ ਕਿੱਥੋਂ ਆਇਆ?
ਮੇਰੇ ਸਾਲੇ ਦੀ, ਮੈਨੂੰ ਤਾਂ ਸਰਬਸੰਮਤੀ ਨਾਲ ਸਰਪੰਚ ਬਣਾਉਣ ਨੂੰ ਕਹਿੰਦੇ ਸੀ ਤੇ ਤੂੰ ਮੈਨੂੰ ਲੰਗੂਰ।
ਅੱਜ ਤੂੰ ਮੇਰੀ ਇੱਕ ਲੋੜ ਪੂਰੀ ਕਰ ਦੇ ਨਾ ਤਾਂ ਮੈਂ ਤੈਨੂੰ ਦਸ ਹਜ਼ਾਰ ਰੁਪਇਆ ਇਨਾਮ ਦੇਵਾਂ।
ਪੱਕੀ ਗੱਲ ਹੈ?
ਹਾਂ।
ਲੈ ਫਿਰ ਪੰਮੀ, ਇਹ ਵੀ ਕੋਈ ਗੱਲ ਹੈ, ਤੂੰ ਆਪਦੀ ਲੋੜ ਦੱਸ।
ਮੈਨੂੰ ਵੀਹ ਹਜ਼ਾਰ ਰੁਪਇਆ ਚਾਹੀਦਾ ਹੈ।
ਹਾਂ।
ਮੰਮੀ ਜੀ ਗੱਲ ਸੁਣਿਓ। ਹਾਂ ਵਹੁਟੀਏ ਦੱਸ।
ਮੰਮੀ ਜੀ ਮੈਨੂੰ ਆ ਪੱਚੀ ਸੌ ਵਾਲਾ ਪਰਸ ਦਵਾ ਦਿਓ।
ਹਾਂ ਵਹੁਟੀਏ ਦਵਾ ਦੂੰਗੀ, ਪਰ ਤੈਨੂੰ ਮੇਰਾ ਇੱਕ ਕੰਮ ਕਰਨਾ ਪੈਣਾ।
ਦੱਸੋ ਮੰਮੀ ਜੀ।
ਅੱਜ ਤੋਂ ਘਰ ਦਾ ਸੌਦਾ ਪੱਤਾ ਤੇ ਸਬਜ਼ੀ ਤੂੰ ਹੀ ਲਿਆਏਂਗੀ।
ਮੰਮੀ ਜੀ ਤੁਹਾਡਾ ਦਿਮਾਗ ਤੇ ਸਹੀ ਆ? ਤੁਹਾਨੂੰ ਪਤਾ ਵਾ ਨਾ ਮੇਰੇ ਕੋਲ ਸੌ ਡੇਢ ਸੌ ਤੋਂ ਵੱਧ ਰੁਪਈਆ ਨਹੀਂ ਹੁੰਦਾ।
ਅੱਛਾ, ਤੈਨੂੰ ਡੇਢ ਸੌ ਰੁਪਈਆ ਰੱਖਣ ਬਦਲੇ ਕਿਤੇ ਮੈਂ ਡੇਢ ਲੱਖ ਦਾ ਗੂਚੀ ਦਾ ਪਰਸ ਨਾ ਲੈ ਦਾਂ।
ਮੰਮੀ ਜੀ ਤੁਹਾਨੂੰ ਪਤਾ ਗਲਤੀਆਂ ਤੇ ਪਾਉਣ ਵਾਲਾ ਪਰਦਾ ਕਿੱਥੋਂ ਮਿਲਦਾ ਆ? ਨਾਲੇ ਦਿਲ ਤੇ ਰੱਖਣ ਵਾਲਾ ਪੱਥਰ ਕਿੰਨਾ ਕੁ ਭਾਰਾ ਹੁੰਦਾ। ਇੱਕ ਗੱਲ ਹੋਰ, ਢੱਠੇ ਖੂਹ ਚ ਜਾਣ ਲਈ ਕਿਹੜੀ ਬੱਸ ਕਰਨੀ ਪੈਂਦੀ ਆ?
ਤਾਇਆ ਮੇਰਾ ਕੈਨੇਡਾ ਸੈੱਟ, ਚਾਚਾ ਮੇਰਾ ਅਮਰੀਕਾ ਸੈੱਟ, ਫੁੱਫੜ ਮੇਰਾ ਇੰਗਲੈਂਡ ਸੈੱਟ ਹੈ।
ਇਹ ਫਿਰ ਤੂੰ ਕੀ ਕਹਿਨੀ ਆ? ਉਹ ਤਾਂ ਮੈਂ ਵੀ ਜਾਣਦਾ ਵੀ ਤੇਰੇ ਸਾਰੇ ਰਿਸ਼ਤੇਦਾਰ ਸੈੱਟ ਐ।
ਹਾਂ।
ਦੇਖ, ਫੁੱਫੜ ਤੇਰਾ ਇੰਗਲੈਂਡ ਸੈੱਟ ਐ, ਭੂਆ ਤੇਰੀ ਇੱਥੇ ਗੋਰੀ ਸ਼ੰਕਰ ਰਕਸ਼ੇ ਵਾਲੇ ਭਈਏ ਨਾਲ ਸੈੱਟ ਐ।
ਨੀ ਜਸਵੀਰ, ਤੂੰ ਹਰ ਗੱਲ ਤੇ ਚਿੜਚਿੜ ਨਾ ਕਰਿਆ ਕਰ, ਮੇਰਾ ਮੂਡ ਖਰਾਬ ਕਰਕੇ ਰੱਖ ਦਿੰਦੀ ਆ।
ਅੱਛਾ ਮੰਮੀ ਜੀ ਠੀਕ ਆ, ਫਿਰ ਮੈਂ ਆਪਣੇ ਮੰਮੀ ਡੈਡੀ ਦੇ ਘਰ ਚੱਲ ਜਾਂਦੀ।
ਖਬਰਦਾਰ ਵਹੁਟੀਏ ਜੇ ਲੜਾਈ ਦੇ ਵਿੱਚ ਇੰਨੀ ਖੁਸ਼ੀ ਦੀ ਗੱਲ ਕੀਤੀ ਤੇ।
ਮੰਮੀ ਜੀ ਭੂਆ ਆ ਗਈ।
ਉਹਨੂੰ ਕਹਦੇ ਮੰਮੀ ਘਰ ਹੈ ਨਹੀਂ। ਲਾਈਫ ਨੂੰ ਮਧੂਮੱਖੀ ਦੀ ਤਰ੍ਹਾਂ ਜੀਣਾ ਚਾਹੀਦਾ ਵਾ, ਜ਼ਿੰਦਗੀ 'ਚ ਮਿਠਾਸ ਰੱਖੋ ਤੇ ਸ਼ਹਿਦ ਵੰਡੋ।
ਸਹੀ ਗੱਲ ਆ, ਜੇ ਕੋਈ ਫਾਲਤੂ ਬੋਲੇ ਤਾਂ ਡੰਗ ਮਾਰ ਕੇ ਮੂੰਹ ਸੁਜਾ ਦੋ।
ਕਿੱਥੇ ਮੇਰੇ ਹਰਭਜਨ ਮਾਨ ਦੇ ਸੁਪਨੇ ਲੈਂਦੀ ਦੇ ਪੱਲੇ ਅੱਧ ਬਾਜੂ ਤੇ ਕਮਲਾ ਪਾਤਾ।
ਪਰ ਕਮਲਾ ਤਾਂ ਤੇਰੇ ਆਉਣ ਤੇ ਹੋਇਆ ਨਾ।
ਹਾਂ, ਕੀਤਾ ਤੇ ਤੂੰ ਹੀ ਸੀ ਕਿ ਕਿਤੇ ਭੈਣ ਨਾ ਹੱਸ ਖੇਡ ਲੈ ਸਿਆਣੇ ਨਾਲ।
ਚਾਰ ਚਾਰ ਪੇਠੇ ਜਿੱਡੇ ਜਵਾਕ ਕਰ ਲੈ, ਹਜੇ ਤੂੰ ਹੱਸੀ ਖੇਡੀ ਨਹੀਂ ਇਹਦੇ ਨਾਲ।
ਚੁੱਪ ਕਰ ਜਾ ਨੀ ਕੁੜੀਓ।
ਮੰਮੀ ਜੀ ਨਾਨੀ ਦਾ ਫੋਨ ਆਇਆ ਸੀ।
ਅੱਛਾ, ਕੀ ਆਂਦੀ ਸੀ?
ਪੁੱਤ ਤੁਹਾਡੀ ਬੜੀ ਯਾਦ ਆਉਂਦੀ, ਆ ਕੇ ਮਿਲ ਜਾਓ।
ਜ਼ਿਆਦਾ ਜ਼ਬਾਨ ਚੱਲਦੀ ਆ।
ਵੇ ਤੂੰ ਤਾਂ ਮੇਰੇ ਪੇਕੇ ਪਿੰਡ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ।
ਕਿਉਂ, ਕੀ ਗੱਲ ਹੋ ਗਈ?
ਉੱਥੇ ਸਾਰੇ ਕਹਿੰਦੇ ਸੀ ਪ੍ਰਾਹੁਣੇ ਦਾ ਢਿੱਡ ਕਿੱਡਾ ਵੱਡਾ, ਕਹਿੰਦੇ ਘੱਟ ਖਵਾਇਆ ਕਰ ਇਹਨੂੰ।
ਕਿਉਂ, ਤੂੰ ਆਪਦਾ ਢਿੱਡ ਨਹੀਂ ਦੇਖਦੀ?
ਵੇ ਮੈਂ ਤਾਂ ਮਾਂ ਬਣਨ ਵਾਲੀ ਆ।
ਤੇ ਮੇਰੇ ਸਾਲੇ ਦੀ ਮੈਂ ਵੀ ਤਾਂ ਪਿਓ ਬਣਨ ਵਾਲਾ।
ਓਹੋ ਸੱਚੇ, ਤਾਂ ਮੈਂ ਸੋਚਿਆ ਨਹੀਂ ਵੀ ਤੂੰ ਪਿਓ ਬਣਨ ਵਾਲਾ ਹੈ।
ਓਏ ਆ ਜਾ ਆ ਜਾ ਕਾਲੂ, ਅੱਜ ਰੋਟੀ ਤੂੰ ਸਾਡੇ ਘਰੋਂ ਖਾਈ। ਭਾਗਵਾਨ ਨੇ ਕਾਲੂ ਅੱਜ ਰੋਟੀ ਆਪਣੇ ਘਰੋਂ ਖਾਊਗਾ।
ਆਏ ਹਾਏ ਵੇ, ਅੱਜ ਇੱਕ ਹੋਰ ਮਲੰਗ ਨੂੰ ਨਾਲ ਖਿੱਚੀ ਲਿਆਉਣਾ। ਰੋਟੀਆਂ ਤਾਂ ਆਪਦੀਆਂ ਨਹੀਂ ਪੱਕਦੀਆਂ, ਉੱਤੋਂ ਗਰਮੀ ਦਾ ਵੇਖ ਲੈ ਕਿੰਨੀ ਆ। ਨਾ ਇਹਨੂੰ ਚਾਰ ਨੂੰ ਸ਼ਰਮ ਨਹੀਂ ਇਹਦੇ ਨਾਲ ਚੜ ਕੇ ਆਉਂਦੇ ਨੂੰ? ਇਹਨੂੰ ਘਰੇ ਰੋਟੀ ਨਹੀਂ ਸੀ ਮਿਲਦੀ?
ਬਸ ਹੁਣ ਹੋ ਗਿਆ ਯਕੀਨ?
ਵੇ ਕਾਹਦਾ ਯਕੀਨ ਦਵਾਉਂਦਾ ਫਿਰਦਾ ਇਹਨੂੰ?
ਓਏ ਇਹ ਭੋਲਾ ਪੰਛੀ ਕਰਾਉਣ ਚੱਲਿਆ ਸੀ ਵਿਆਹ, ਮੈਂ ਇਹਨੂੰ ਕਿਹਾ ਆ ਕੇ ਪਹਿਲਾਂ ਟ੍ਰੇਲਰ ਤਾਂ ਦੇਖ ਲੈ।
ਵਿਆਹ ਕਰਵਾ ਕੇ ਫਸ ਜਾਂਦਾ, ਯਕੀਨ ਨਹੀਂ ਤਾਂ ਕਰਾ ਕੇ ਵੇਖ ਲੋ।
ਆਹ ਕੀ ਲੈ ਆਏ?
ਇਹ ਟੀ-ਸ਼ਰਟ ਹੈ, ਕਿਸੇ ਨੇ ਗਿਫਟ ਦਿੱਤੀ ਹੈ।
ਦਿਖਾਈ ਕਿਹੜਾ?
ਲੈ ਦੇਖ।
ਹਾਂ, ਇੰਨੀ ਘਟੀਆ ਟੀ ਸ਼ਰਟ, ਲੋਕਾਂ ਨੂੰ ਸ਼ਰਮ ਨਹੀਂ ਆਉਂਦੀ? ਕਿੰਨੀ ਘਟੀਆ ਟੀ ਸ਼ਰਟ ਦਿੱਤੀ ਐ, ਵਾਪਸ ਕਰ ਉਹਦੀ।
ਰੌਲਾ ਕੋ ਕਰਦੀ ਐ? ਫਿਰ ਕਰ ਦੇਣਾ ਫੋਨ, ਹੁਣ ਕਰ ਦਿੰਨੇ ਵਾਪਸ, ਆਪਾਂ ਕੀ ਐ।
ਫੜ ਆਪਦੀ।
ਹੈਲੋ, ਸਤਿ ਸ੍ਰੀ ਅਕਾਲ ਡੈਡੀ। ਹਾਂ ਡੈਡੀ, ਜਿਹੜੀ ਤੁਸੀਂ ਆਹ ਟੀ-ਸ਼ਰਟ ਦਿੱਤੀ ਹੈ।
ਇੱਕ ਮਿੰਟ, ਇਹ ਕਿਹਦਾ ਡੈਡੀ ਹੈ?
ਤੇਰਾ।
ਹੈਲੋ, ਹਾਂ ਹਾਂ ਡੈਡੀ, ਜਿਹੜੀ ਤੁਸੀਂ ਟੀ ਸ਼ਰਟ ਦਿੱਤੀ ਹੈ ਉਹ ਤਾਂ ਬਾਹਲੀ ਸੋਹਣੀ ਹੈ।
ਤਾਈ ਜੀ।
ਹਾਂ।
ਮੈਂ ਆਪਣੇ ਦਿਓਰ ਨੂੰ ਰਿਸ਼ਤਾ ਕਰਾਵਾਂ?
ਰਿਸ਼ਤਾ ਤੇ ਲੈ ਲਾਂਗੇ, ਪਰ ਕੁੜੀ ਕੌਣ ਆ?
ਤਾਈ, ਮੇਰੀ ਨਿੱਕੀ ਭੈਣ ਵਾ।
ਨਹੀਂ, ਫਿਰ ਤੂੰ ਰਹਿਣ ਹੀ ਦੇ, ਹੀ ਨਹੀਂ ਕਰਨਾ।
ਨਹੀਂ, ਕਿੱਥੇ ਚੱਲੀ ਐ ਤੂੰ?
ਬੇਬੇ, ਮੈਂ ਆਪਦੇ ਪੇਕੇ ਚੱਲੀ ਆ।
ਕਿਸੇ ਨੂੰ ਪੁੱਛਿਆ ਦੱਸਿਆ ਹੈਗਾ ਤੂੰ?
ਜ਼ਰੂਰੀ ਨਹੀਂ ਮੈਂ ਹਰ ਵਾਰ ਤੁਹਾਨੂੰ ਪੁੱਛ ਕੇ ਜਾਵਾਂ, ਮੇਰੀ ਆਪਦੀ ਮਰਜ਼ੀ ਹੈ, ਮੈਂ ਜਦੋਂ ਮਰਜ਼ੀ ਜਾਵਾਂ, ਜਦੋਂ ਮਰਜ਼ੀ ਆਵਾਂ।
ਨਹੀਂ, ਇੰਨੀ ਤਾਂ ਉੱਥੇ ਗਰਮੀ ਐ, ਨਾ ਉੱਥੇ ਏਸੀ ਐ, ਉੱਥੇ ਜਾ ਕੇ ਕੀ ਕਰੇਂਗੀ?
ਬੇਬੇ, ਉੱਥੇ ਭਲਾ ਪੱਖਾ ਵੀ ਨਾ ਹੋਵੇ, ਜਿਹੜੀ ਠੰਡ ਮੇਰੇ ਕਾਲਜੇ 'ਚ ਮੇਰੇ ਪੇਕੇ ਜਾ ਕੇ ਪੈਂਦੀ ਹੈ ਨਾ, ਉਹਦੇ ਅੱਗੇ ਏਸੀ ਕੂਲਰ ਕੁਛ ਨਹੀਂ ਕਰਦੇ।
ਨੀ ਨਾ ਜਾ, ਐਡਾ ਭਾਰਾ ਮੇਰਾ ਸਰੀਰ ਐ, ਮੈਥੋਂ ਕੰਮ ਨਹੀਂ ਹੋਣਾ।
ਨੀ ਵਹੁਟੀਏ, ਇੱਕ ਗੱਲ ਦੱਸਾਂ?
ਹਾਂਜੀ ਮੰਮੀ ਜੀ, ਦੱਸੋ।
ਮੇਰੇ ਹੱਸਣ ਦੀ ਵਜ੍ਹਾ ਤੂੰ ਹੀ ਆ ਵਹੁਟੀਏ।
ਸੱਚੀ ਮੰਮੀ ਜੀ?
ਹਾਂ।
ਉਹ ਕਿੱਦਾਂ ਮੰਮੀ ਜੀ?
ਤੇਰੀ ਸ਼ਕਲ ਹੀ ਇਦਾਂ ਦੀ ਆ ਵਹੁਟੀਏ, ਮੇਰਾ ਵੇਖ ਕੇ ਹਾਸਾ ਨਿਕਲ ਜਾਂਦਾ।
ਆ ਇੱਕ ਮਿੰਟ ਫੋਨ ਦਿਓ ਜੀ ਤੁਹਾਡਾ। WhatsApp status, ਮੇਰੇ ਘਰ ਵਾਲੀ ਬਹੁਤ ਕਿਊਟ ਹੈ, ਇਹਦੇ ਵਰਗੀ ਪੂਰੀ ਦੁਨੀਆ ਤੇ ਨਹੀਂ ਹੋਣੀ। ਅਪਲੋਡ। ਆ ਲਓ ਜੀ ਤੁਹਾਡਾ ਫੋਨ। ਹਾਂ ਭੈਣੇ। ਨਹੀਂ ਹੋਰ ਇਹ ਚੰਦਰਾ ਮੇਰਾ ਬਾਹਲਾ ਹੀ ਕਰਦਾ, ਮੈਂ ਤੈਨੂੰ ਪੰਜਾਹ ਵਾਰੀ ਕਿਹਾ ਮੇਰਾ ਸਟੇਟਸ ਨਾ ਪਾਇਆ ਕਰ, ਰੋਜ਼ ਹੀ ਮੇਰਾ ਸਟੇਟਸ ਪਾ ਦਿੰਦਾ। ਹੋਰ ਮੈਂ ਉਹਨੂੰ ਕਹਿੰਦੀ ਆ ਡਿਲੀਟ ਕਰ ਦੂਗਾ, ਮੈਨੂੰ ਤੇ ਆਪ ਭੈਣੇ ਸ਼ਰਮ ਆਉਂਦੀ ਆ।
ਕਾਲੋ, ਆ ਦੇਖ, ਮੈਂ ਤੇ ਬੇਬੇ ਤੇਰੇ ਵਾਸਤੇ ਨਵਾਂ ਸੂਟ ਲੈ ਕੇ ਆਇਆ ਬਾਜ਼ਾਰ ਚੋਂ।
ਅੱਛਾ, ਆ ਤੁਸੀਂ ਬਹੁਤ ਵਧੀਆ ਕੰਮ ਕਰਿਆ ਜੀ।
ਦੇਖ ਪੁੱਤ, ਸੋਹਣਾ ਹੈ ਨਾ ਸੂਟ?
ਅੱਛਾ, ਆ ਸੂਟ ਹੈ, ਇਹਦੇ ਨਾਲ ਤਾਂ ਬੇਬੇ ਮੇਰੇ ਕੋਲ ਪਹਿਲਾਂ ਵੀ ਹੈਗਾ ਸੀਗਾ। ਚਲ ਕੋਈ ਗੱਲ ਨਹੀਂ, ਜੇ ਲੈ ਹੀ ਆਏ ਤਾਂ ਰੱਖ ਲੂੰਗੀ। ਕਿੰਨੇ ਦਾ ਲੈ ਕੇ ਆਏ ਹੋ?
ਪੁੱਤ, ਪੂਰੇ ਦੋ ਹਜ਼ਾਰ ਦਾ ਲੈ ਕੇ ਆਏ ਆ।
ਓਹੋ ਮੰਮੀ, ਤੁਸੀਂ ਤਾਂ ਜਮਾ ਹੀ ਲੁੱਟੇ ਗਏ। ਇਹਦੇ ਦੋ ਤਿੰਨ ਸੌ ਦਾ ਸੂਟ ਆ ਸਾਰਾ।
ਅੱਛਾ, ਜਿਹੜਾ ਇਹਦੇ ਨਾਲ ਦਾ ਪਹਿਲਾਂ ਤੇਰੇ ਕੋਲ ਸੂਟ ਹੈ, ਉਹ ਕਿੰਨੇ ਦਾ ਆਇਆ ਸੀ?
ਉਹ ਤਾਂ ਜੀ ਮੇਰੀ ਮੰਮੀ ਲੈ ਕੇ ਆਈ ਸੀ, ਪੂਰੇ ਪੈਂਤੀ ਸੌ ਦਾ ਆਇਆ ਸੀ।
ਨਾ ਫਿਰ ਇਹਦੇ 'ਚ ਤੇ ਉਹਦੇ 'ਚ ਫਰਕ ਕੀ ਹੈ?
ਇਹਦੀ ਤਾਂ ਉਹਦੀ ਕੁਆਲਿਟੀ ਦਾ ਬਹੁਤ ਫਰਕ ਆ ਜੀ। ਨਾਲੇ ਮੇਰੀ ਮਾਂ ਤੋਂ ਕੀ ਮਾੜਾ ਕੱਪੜਾ ਖਰੀਦਦੀ ਹੀ ਨਹੀਂ।
ਆਹੋ, ਤੇਰੀ ਮਾਂ ਨੂੰ ਤਾਂ ਬਾਹਲਾ ਗਿਆਨ ਹੈ ਨਾ। ਓਏ, ਤੇਰੀ ਅਲਮਾਰੀ 'ਚੋਂ ਹੀ ਕੱਢਿਆ ਸੂਟ ਆਹ, ਤੇਰੀ ਮਾਂ ਦਾ ਖਰੀਦਿਆ ਹੋਇਆ। ਅਸੀਂ ਤਾਂ ਬਾਜ਼ਾਰ 'ਚ ਰੇਟ ਲਵਾਉਣ ਗਏ ਸੀ ਇਹ ਸੂਟ ਦਾ, ਉਹ ਕਹਿੰਦੇ।
ਗੱਲ ਸੁਣਿਓ।
ਹਾਂ।
ਮੈਂ ਤੁਹਾਨੂੰ ਮੁਰਗਾ ਬਣਾਉਂਦਾ।
ਮੁਰਗਾ ਬਣਾਈ ਆਪਣੇ ਭਰਾ ਨੂੰ, ਮੈਂ ਬੰਦਾ ਹੀ ਠੀਕ ਆ।
ਓਹੋ ਅਨਪੜ੍ਹ ਬੁੜਿਆ, ਮੈਂ ਖਾਣ ਵਾਲੇ ਮੁਰਗੇ ਦੀ ਗੱਲ ਕਰਨ ਡਈ ਆ।
ਅੱਛਾ, ਬਣਾ ਲਾ ਫਿਰ।
ਹੁਣ ਮੈਂ ਬੁੜਿਆ ਤੈਨੂੰ ਆਲੂ ਹੀ ਖਵਾਉਂਗੀ।
ਮੰਮੀ ਜੀ, ਆ ਰੀਲ ਵੇਖਿਓ, ਸੱਚ ਆਪਣੀ ਤਾਂ ਲੜਾਈ ਹੋਈ ਸੀ।
ਨਹੀਂ, ਤੂੰ ਕੀ ਚਲਾਉਂਦੀ ਰਹਿਨੀ ਆ ਫੋਨ 'ਚ?
ਨਾਨੀ ਜੀ, ਮੈਂ ਇੰਸਟਾਗ੍ਰਾਮ ਚਲਾਉਣ ਡਈ ਆ, ਇਹਦੇ ਤੇ ਪੁਰਾਣੇ ਤੋਂ ਪੁਰਾਣੇ ਫਰੈਂਡ ਮਿਲ ਜਾਂਦੇ ਆ।
ਨਹੀਂ, ਤੈਨੂੰ ਇੱਕ ਗੱਲ ਕਵਾਂ, ਜੇ ਕਿਸੇ ਨੂੰ ਦੱਸੇਂਗੀ ਨਾ ਤੇ?
ਹਾਂਜੀ, ਦੱਸੋ।
ਲੁੱਚਾ ਬੁੜਾ ਵੇਖ ਇਹਦੇ ਤੇ, ਜੇ ਲੱਭ ਜੇ ਤੇ।
ਆ ਲੁੱਚਾ ਬੁੜਾ ਕੌਣ ਆ ਨਾਨੀ?
ਨਹੀਂ, ਮੈਂ ਨੌਵੀਂ 'ਚ ਪੜ੍ਹਦੀ ਹਾਂ, ਉਹ ਦਸਵੀਂ 'ਚ ਪੜ੍ਹਦਾ ਸੀ। ਇਹ ਤੇਰਾ ਪਹਿਲਾ ਨਾਨਾ ਆ।
ਨਾਨੀ।
ਮੈਡਮ, ਤੁਸੀਂ ਅੱਜ ਇੰਨੇ ਦੁਖੀ ਕਿਉਂ ਜੇ?
ਘਰ ਕੁੱਤਾ ਰੱਖਿਆ ਸੀ ਸਰ, ਤਾਂ ਕਿ ਸਾਡੇ ਘਰੇ ਚੋਰੀ ਨਾ ਹੋਵੇ, ਪਰ ਸਾਡਾ ਕੁੱਤਾ ਹੀ ਚੋਰੀ ਹੋ ਗਿਆ। ਵੇਖ ਵੇ ਮੁੰਡਿਆ, ਭੈਣ ਤੇਰੀ ਨੇ ਕੀਤਾ ਸਾਡਾ ਜੀਣਾ ਹਰਾਮ। ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਤੇਰੀ ਭੈਣ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਆ।
ਮਾਸੀ, ਜੇ ਆ ਕਿਸੇ ਕੰਮ ਦੀ ਹੁੰਦੀ, ਅਸੀਂ ਘਰੇ ਨਾ ਰੱਖਦੇ।
ਵੇ ਕੰਜਰੋ, ਫਿਰ ਆਹ ਫਾਹਾ ਮੇਰੇ ਗਲ 'ਚ ਹੀ ਪਾਉਣਾ ਸੀ। ਨੀ ਵਹੁਟੀਏ।
ਹਾਂਜੀ ਮੰਮੀ ਜੀ।
ਇੱਕ ਗੱਲ ਦੱਸ, ਤੈਨੂੰ ਰੋਟੀ ਸਬਜ਼ੀ ਖਾਣੀ ਕਿਹੜੀ ਪਸੰਦ ਆ?
ਜਿਹੜੀ ਮੈਨੂੰ ਬਣੀ ਬਣਾਈ ਮਿਲ ਜੇ, ਬਸ ਮੈਨੂੰ ਆਪ ਨਾ ਬਣਾਉਣੀ ਪਵੇ।
ਇੱਥੇ ਖਲੋਤੇ ਕੀ ਸੋਚਣ ਡਏ ਜੋ?
ਮੈਂ ਆ ਸੋਚਣ ਡਿਆ, ਮੇਰੀ ਭੈਣ ਪੂਰਾ ਸਾਲ ਚ ਮੈਨੂੰ ਰੱਖੜੀਆਂ ਤੇ ਯਾਦ ਕਰਦੀ ਆ।
ਤੇ ਫਿਰ ਕੀ ਹੋਇਆ? ਤੁਸੀਂ ਕੀ ਚਾਹੁੰਦੇ ਜੋ?
ਮੈਂ ਚਾਹੁੰਦਾ ਵਾਂ ਮੇਰੀ ਭੈਣ ਮੈਨੂੰ ਹਰ ਮਹੀਨੇ ਯਾਦ ਕਰੇ।
ਤੁਸੀਂ ਫਿਰ ਐਤਕੀ ਰੱਖੜੀਆਂ ਤੇ ਇੱਕ ਕੰਮ ਕਰੋ।
ਕੀ ਕਰਾਂ?
ਤੁਸੀਂ ਭੈਣ ਆਪਣੀ ਦੇ ਨਾਮ ਤੇ ਕਿਸ਼ਤਾਂ ਤੇ ਸਕੂਟੀ ਲੈ ਕੇ ਦੇ ਦਿਓ।
ਫਿਰ ਕੀ ਹੋਊਗਾ?
ਜਦੋਂ ਹਰ ਮਹੀਨੇ ਕਿਸ਼ਤ ਦੇਣੀ ਪਈ, ਆਪੇ ਤੁਹਾਨੂੰ ਯਾਦ ਕਰੂਗੀ।
ਗੱਲ ਤਾਂ ਤੇਰੀ ਸਹੀ ਆ।
ਗੱਲ ਸੁਣਿਓ।
ਹਾਂ।
ਆਹ ਮੋਬਾਈਲ ਕੰਮ ਨਹੀਂ ਕਰਨ ਡਿਆ, ਇਹਨੂੰ ਬਦਲ ਕੇ ਦੂਜਾ ਲਿਆ ਦਿਓ।
ਕੰਮ ਤਾਂ ਤੂੰ ਵੀ ਨਹੀਂ ਕਰਦੀ, ਮੈਂ ਕਦੀ ਕਿਹਾ ਤੈਨੂੰ ਬਦਲਦਾ?
ਤੁਹਾਡੀ ਫੈਮਿਲੀ ਕਿਹੋ ਜੀ ਆ?
ਸਾਡੀ ਫੈਮਿਲੀ ਇਹੋ ਜਿਹੀ ਆ ਜਿਹਦੇ ਵਿੱਚ ਨਿੱਕੇ ਹੁੰਦਿਆਂ ਚੱਪਲਾਂ ਨਾਲ ਮਾਰਦੇ ਆ ਤੇ ਵੱਡੇ ਹੋਣ ਤੋਂ ਬਾਅਦ ਤਾਨਿਆਂ ਨਾਲ।
ਬਾਤ ਸਹੀ ਹੈ।
ਐਤਕੀ ਤਾਂ ਤੁਸੀਂ ਮੇਰੇ ਸਾਲਿਓ ਮੇਰੇ ਕੰਨਾਂ ਨੂੰ ਹੱਥ ਲਵਾਤੇ। ਸਭ ਤੋਂ ਵੱਡਾ ਕੰਜਰ ਹੋਊਗਾ ਜਿਹੜਾ ਤੇਰੇ ਨਾਲ ਤੇਰੇ ਪੇਕੇ ਜਾਊਗਾ।
ਵੇ ਹੁਣ ਤੈਨੂੰ ਚੰਗੇ ਭਲੇ ਨੂੰ ਕੀ ਅੱਗ ਲੱਗ ਗਈ?
ਤੈਨੂੰ ਪਤਾ ਰਾਤ ਤੇਰੀ ਮਾਂ ਕਹਿੰਦੀ ਸੀ, ਪੁੱਤ ਮੂੰਗੀ ਮਸਰੀ ਦੀ ਦਾਲ ਬਣੀ ਪਈ ਐ, ਖਾ ਲੇਗਾ?
ਹਾਂ ਹਾਂ, ਫੇਰ?
ਫੇਰ ਮੈਂ ਤੇਰੀ ਮਾਂ ਨੂੰ ਕਿਹਾ, ਮੈਂ ਕਿਹਾ ਬੇਬੇ ਤੁਹਾਡੇ ਵਿਹੜੇ 'ਚ ਇੰਨੇ ਮੁਰਗੇ ਮੁਰਗੀਆਂ ਫਿਰਦੀਆਂ ਨੇ, ਇਹਨਾਂ 'ਚੋਂ ਵੱਢ ਕੇ ਇੱਕ ਖਵਾ ਦਿਓ ਮੈਨੂੰ।
ਵੇ ਖਵਾ ਤੇ ਦਿੱਤਾ ਸੀ ਫਿਰ ਮੁਰਗਾ ਤੈਨੂੰ।
ਓ ਯਾਰ ਪੂਰੀ ਗੱਲ ਤਾਂ ਸੁਣ ਲੈ। ਮੈਂ ਸਵੇਰੇ ਉੱਠ ਕੇ ਤੇਰੀ ਮਾਂ ਨੂੰ ਕਿਹਾ, ਮੈਂ ਕਿਹਾ ਬੇਬੇ ਤੈਨੂੰ ਗੁੱਸਾ ਤਾਂ ਨਹੀਂ ਲੱਗਿਆ ਮੈਂ ਤੇਰੇ ਤੋਂ ਮੰਗ ਕੇ ਮੁਰਗਾ ਖਾਦਾ? ਅੱਗੋਂ ਮੈਨੂੰ ਮੂੰਹ ਸਵਾਰ ਕੇ ਕਹਿੰਦੀ ਐ, ਚੱਲ ਕੋਈ ਨਾ ਪੁੱਤ, ਅਸੀਂ ਸਮਝਾਂਗੇ ਵੀ ਸਾਡਾ ਮੁਰਗਾ ਇੱਕ ਕੁੱਤਾ ਖਾ ਗਿਆ।
ਸਹੀਓ ਤਾਂ ਕਿਹਾ ਉਹਨਾਂ ਨੇ, ਤੂੰ ਕਿਹੜਾ ਕਿਸੇ ਕੁੱਤੇ ਨਾਲੋਂ ਘੱਟ ਆ?
ਨਾ ਗੱਲ ਸੁਣ, ਤੂੰ ਆਉਂਦੇ ਜਾਂਦੇ ਜਣੇ ਖਾਣ ਨੂੰ ਆਪਣਾ ਭੇਜ ਦੇਣ ਲੱਗ ਜਾਂਦਾ। ਜੇ ਕੋਈ ਕਾਲੇ ਕੱਛਿਆਂ ਵਾਲਾ ਹੋਇਆ ਨਾ, ਤੇਰੇ ਗਲ 'ਚ ਗੂਠਾ ਦੇ ਕੇ ਨਾ ਸਾਰੇ ਘਰ ਦਾ ਸਮਾਨ ਲੈ ਜੂ। ਤੂੰ ਤਾਂ ਮਰਨਾ, ਸਾਨੂੰ ਵੀ ਨਾਲ ਮਾਰੇਗਾ ਤੂੰ। ਬਹਿ ਜਾ ਹੁਣ।
ਮੰਮੀ ਜੀ, ਤੁਹਾਨੂੰ ਪਤਾ ਅੱਜ ਮੈਂ ਟੀਵੀ ਤੇ ਨਾ ਸੂਰਿਆਵੰਸ਼ਮ ਫਿਲਮ ਵੇਖੀ ਆ।
ਮੈਂ ਕੀ ਕਰਾਂ?
ਮੈਂ ਸੋਚਣ ਡਈ ਅੱਜ ਖੀਰ ਨਾ ਬਣਾ ਲਾਂ।
ਸੂਟਾਂ ਵਾਲੀਆਂ ਵੀ ਡਾਂਡੀ ਲਾ ਹੁੰਦੀਆਂ।
ਸੂਟ ਲੈ ਤੂੰ ਤੈਨੂੰ ਚੰਗੇ ਜਿਹੇ ਬੁਟੀਕ ਤੋਂ।
ਵੇ ਮਰ ਜਾਣਿਆ ਛੜਿਆ, ਆਪਣਾ ਜਰਦਾ ਤੇ ਲੋਕਾਂ ਕੋਲੋਂ ਮੰਗ ਕੇ ਲੋ ਨਾ। ਲੈ ਦੂ ਮੈਨੂੰ ਬੁਟੀਕ ਵਾਲੇ ਸੂਟ, ਦਊਗਾ ਲੈ ਕੇ ਸੂਟ ਗਧੇ ਦੀ ਪੂਛ।
ਅੱਧਾ ਘੰਟਾ ਹੋ ਗਿਆ, ਕੀ ਲੱਭਣ ਡਈ ਆ ਮੇਰੇ ਫੋਨ 'ਚ?
ਉਹ ਮੈਂ ਤੁਹਾਡਾ ਸਾਰਾ ਹੀ ਫੋਨ ਫੋਲ ਮਾਰਿਆ ਵਾ, ਕੁਛ ਨਹੀਂ ਲੱਭਾ ਵਿੱਚੋਂ।
ਆਹੋ, ਤੇ ਇਹ ਤੇ ਬੜੀ ਵਧੀਆ ਗੱਲ ਹੈ ਕਿ ਤੈਨੂੰ ਮੇਰੇ ਫੋਨ 'ਚ ਕੁਝ ਵੀ ਨਹੀਂ ਲੱਭਾ।
ਉਹ ਮੈਂ ਹੈਰਾਨ ਆ, ਮੈਂ ਕਿਹਾ ਮੈਂ ਇਹੋ ਜਿਹੇ ਬੰਦੇ ਨਾਲ ਰਹਿਣ ਡਈ ਆ ਤੇ ਜਿਹਨੂੰ ਕੋਈ ਵੀ ਨਹੀਂ ਪਸੰਦ ਕਰਦਾ।
ਉਹ ਸਿੱਧੀ ਗੱਲ ਨੂੰ ਵੀ ਪੁੱਠੇ ਪਾਸੇ ਲੈ ਜਾ ਕਰ ਤੂੰ।
ਆਹ ਲਓ ਫੜੋ ਫੋਨ, ਹੈ ਨਹੀਂ ਵਿੱਚ ਕੁਛ ਵੀ ਇਹਦੇ।
ਮੰਮੀ ਜੀ, ਤੁਹਾਨੂੰ ਪਤਾ ਕੀ, ਜਦੋਂ ਮੈਂ ਆਪਣੇ ਪੇਕੇ ਰੁੱਸ ਜਾਂਦੀ ਸੀ ਨਾ, ਸਾਰਾ ਟੱਬਰ ਟੈਨਸ਼ਨ ਚ ਆ ਜਾਂਦਾ ਸੀ।
ਕਿਉਂ?
ਪਤਾ ਨਹੀਂ ਕੁੜੀ ਨੇ ਰੋਟੀ ਖਾਣੀ ਕਿ ਨਹੀਂ।
ਅੱਛਾ।
ਹਾਂਜੀ ਮੰਮੀ ਜੀ।
ਹੁਣ ਵਹੁਟੀਏ, ਜਦੋਂ ਤੂੰ ਇੱਥੇ ਰੁੱਸਦੀ ਆ, ਅਸੀਂ ਟੈਨਸ਼ਨ ਚ ਆ ਜੰਨੇ ਆ ਕਿ ਪਤਾ ਨਹੀਂ ਰੋਟੀ ਬਣੂਗੀ ਕਿ ਨਹੀਂ।